ਸਿਰਸਾ ਦੇ ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵਾਰ ਫਿਰ ਫਰਲੋ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇਸ ਨੇ ਵੱਡੀ ਪੱਧਰ ਉੱਤੇ ਹੈਰਾਨੀ ਅਤੇ ਪਰੇਸ਼ਾਨੀ ਪੈਦਾ ਕੀਤੀ ਹੈ। ਡੇਰਾ ਮੁਖੀ ਕੁਝ ਬੇਹੱਦ ਗੰਭੀਰ ਦੋਸ਼ਾਂ ਵਿੱਚ 20 ਸਾਲ ਦੀ ਸਜ਼ਾ ਭੁਗਤ ਰਿਹਾ ਹੈ। ਉਸ ਨੂੰ ਵਿਸ਼ੇਸ਼ ਅਦਾਲਤ ਨੇ 2017 ਵਿੱਚ ਉਮਰ ਭਰ ਕੈਦ ਲਈ ਸਜ਼ਾ ਸੁਣਾਈ ਸੀ। ਉਸ ਉੱਤੇ ਪੱਤਰਕਾਰ ਰਾਮ ਚੰਦਰ ਛਤਰਪਤੀ ਦੀ ਹੱਤਿਆ ਕਰਵਾਉਣ ਦਾ ਦੋਸ਼ ਲੱਗਾ ਸੀ। ਇਸੇ ਹੀ ਤਰ੍ਹਾਂ ਆਪਣੀਆਂ ਦੋ ਚੇਲੀਆਂ ਨਾਲ ਜਬਰ ਜਨਾਹ ਕਰਨ ਦੇ ਦੋਸ਼ ਵਿੱਚ ਉਸ ਨੂੰ 20 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਹੁਣ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ। ਪਰ ਲੱਗਦਾ ਹੈ ਕਿ ਜਿਵੇਂ ਡੇਰਾ ਮੁਖੀ ਜੇਲ੍ਹ ਵਿੱਚ ਬੰਦ ਹੀ ਨਾ ਹੋਵੇ। ਸਮੇਂ-ਸਮੇਂ ਉਹ ਬਾਹਰ ਆ ਕੇ ਮਟਰਗਸ਼ਤੀ ਕਰਨ ਦਾ ਪ੍ਰਭਾਵ ਦਿੰਦਾ ਹੈ। ਉਹ ਕਿਸੇ ਨਾ ਕਿਸੇ ਬਹਾਨੇ ਆਪਣੇ ਪ੍ਰਭਾਵ ਨਾਲ ਫਰਲੋ ਉੱਤੇ ਆ ਜਾਂਦਾ ਹੈ। ਕੁਝ ਹੀ ਸਾਲਾਂ ਵਿੱਚ ਹੀ ਉਸ ਨੂੰ 367 ਦਿਨਾਂ ਦੀ ਪੈਰੋਲ ਫਰਲੋ ਮਿਲ ਚੁੱਕੀ ਹੈ। ਕੇਂਦਰ ਅਤੇ ਹਰਿਆਣਾ ਸਰਕਾਰ ਵੱਲੋਂ ਡੇਰਾ ਮੁਖੀ ਉੱਤੇ ਕੀਤੀ ਜਾ ਰਹੀ ਅਜਿਹੀ ਦਿਆਲਤਾ ਕਈ ਤਰ੍ਹਾਂ ਦੇ ਸ਼ੰਕਿਆਂ ਅਤੇ ਸਵਾਲਾਂ ਨੂੰ ਜਨਮ ਦਿੰਦੀ ਹੈ। ਮਹਿਜ਼ 8 ਸਾਲ ਦੇ ਅਰਸੇ ਵਿੱਚ ਉਸ ਦੇ 14ਵੀਂ ਵਾਰ ਪੈਰੋਲ ਉੱਤੇ ਆਉਣ ਨਾਲ ਭਾਰਤੀ ਨਿਆਂ ਪ੍ਰਣਾਲੀ ਉੱਤੇ ਵੀ ਹਰਫ਼ ਆਉਂਦਾ ਹੈ। ਇਹ ਸਭ ਕੁਝ ਸਬੰਧਿਤ ਸਰਕਾਰਾਂ ਦੀ ਮਿਲੀਭੁਗਤ ਨਾਲ ਹੀ ਸੰਭਵ ਹੋ ਸਕਦਾ ਹੈ। ਇਹ ਵੀ ਕਿ ਉਸ ਦੀ ਬਹੁਤੀ ਵਾਰ ਫਰਲੋ ਦਾ ਸਮਾਂ ਹਰਿਆਣਾ, ਪੰਜਾਬ ਜਾਂ ਹੋਰ ਕਿਸੇ ਰਾਜ ਦੀਆਂ ਚੋਣਾਂ ਨਾਲ ਮੇਲ ਖਾਂਦਾ ਹੈ। ਰਾਮ ਰਹੀਮ ਦੀ ਹਰਿਆਣਾ, ਪੰਜਾਬ, ਰਾਜਸਥਾਨ ਅਤੇ ਪੱਛਮੀ ਉੱਤਰ ਪ੍ਰਦੇਸ਼ ਵਿੱਚ ਚੰਗੀ ਭੱਲ ਮੰਨੀ ਜਾਂਦੀ ਹੈ। ਉਸ ਦੇ ਪੈਰੋਕਾਰਾਂ ਦੀ ਵੀ ਵੱਡੀ ਗਿਣਤੀ ਹੈ, ਜੋ ਉਸ ਦੇ ਪੱਕੇ ਸ਼ਰਧਾਲੂ ਹਨ। ਅਜਿਹਾ ਕਿਰਦਾਰ ਅਤੇ ਅਜਿਹੀ ਸ਼ਰਧਾ ਦੀ ਇਹ ਇੱਕ ਅਨੋਖੀ ਮਿਸਾਲ ਕਹੀ ਜਾ ਸਕਦੀ ਹੈ। ਅੱਜ ਵੀ ਉਸ ਉੱਤੇ 400 ਦੇ ਲਗਭਗ ਪੈਰੋਕਾਰ ਸਾਧੂਆਂ ਨੂੰ ਨਿਪੁੰਸਕ ਬਣਾਉਣ ਦੇ ਮਾਮਲੇ ਵਿੱਚ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਮੁਕੱਦਮਾ ਚੱਲ ਰਿਹਾ ਹੈ। ਸਾਧਵੀਆਂ ਨਾਲ ਜਬਰ ਜਨਾਹ, ਇੱਕ ਪੱਤਰਕਾਰ ਦੀ ਹੱਤਿਆ, ਆਪਣੇ ਹੀ ਡੇਰੇ ਦੇ ਮੈਨੇਜਰ ਰਣਜੀਤ ਸਿੰਘ ਦਾ ਕਤਲ ਅਤੇ ਆਪਣੇ ਹੀ ਪੈਰੋਕਾਰਾਂ ਨੂੰ ਨਿਪੁੰਸਕ ਬਣਾਉਣ ਦੇ ਅਜਿਹੇ ਦੋਸ਼ ਹਨ, ਜੋ ਬੇਹੱਦ ਗੰਭੀਰ ਸ਼੍ਰੇਣੀ ਵਿੱਚ ਆਉਂਦੇ ਹਨ। ਅਜਿਹਾ ਵਿਅਕਤੀ ਚਾਹੇ ਕਿੰਨਾ ਵੀ ਪ੍ਰਭਾਵਸ਼ਾਲੀ ਕਿਉਂ ਨਾ ਹੋਵੇ, ਉਸ ਉੱਤੇ ਸਰਕਾਰਾਂ ਦੀ ਮਿਹਰਬਾਨੀ ਦੇਸ਼ ਦੇ ਸਮੁੱਚੇ ਤੰਤਰ ਨੂੰ ਕਮਜ਼ੋਰ ਅਤੇ ਢਿੱਲਾ ਕਰ ਦਿੰਦੀ ਹੈ। ਪਿਛਲੇ ਲੰਮੇ ਸਮੇਂ ਤੋਂ ਡੇਰਾ ਮੁਖੀ ਦਾ ਸਿੱਖ ਸਮਾਜ ਨਾਲ ਵੱਡਾ ਵਿਵਾਦ ਚੱਲਦਾ ਰਿਹਾ ਹੈ। ਉਸ ਉੱਤੇ ਇਹ ਦੋਸ਼ ਲਗਾਇਆ ਜਾਂਦਾ।